ਨਹੀਂ ਨਹੀਂ ਸਰ, ਉਹ ਪਾਲਿਸ਼ ਕਰਕੇ।
ਠੀਕ ਹੈ ਨਾ, ਹੋਰ ਹੋ ਜਾਓ ਇੱਧਰ।
ਇੱਕ ਮਿੰਟ।
ਜਸਵਿੰਦਰ ਸਰ, ਤੁਸੀਂ ਵੀ ਆ ਜਾਓ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ।
ਸਰ, ਕੀ ਕਹਿਣਾ, ਕਿੰਨਵੀਂ ਵਾਰ ਖੂਨਦਾਨ ਕਰ ਰਹੇ ਹੋ?
ਇਹ ਤਕਰੀਬਨ ਮੈਂ 25ਵੀਂ ਵਾਰ ਕਰ ਰਿਹਾ। ਇਹ ਮਾਲਵਾ ਪਰਿਵਰਤਨ ਜੋ ਸੁਸਾਇਟੀ ਹੈ, ਇਹਨਾਂ ਦੀ ਦੇਣ ਹੈ। ਇਹ ਜਦੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ, ਉਦੋਂ ਤੋਂ ਸਾਨੂੰ ਫਿਰ ਇਸ ਵੱਲ ਜਾਣ ਖੂਨ ਦੇਣ ਦਾ ਅੰਦਰ ਸਾਡੇ ਚੇਤਨਾ ਪੈਦਾ ਹੋਈ ਤੇ ਹੁਣ ਜਦੋਂ ਕਿਤੇ ਇਹਨਾਂ ਦਾ ਕੈਂਪ ਲੱਗਦਾ ਹੈ, 5 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਬਲੱਡ ਦੇ ਦਈਦੇ ਆ। ਜੇ ਨਹੀਂ, ਕਈ ਵਾਰ ਇਹਨਾਂ ਨੂੰ ਟਾਈਮ ਨਹੀਂ ਮਿਲਦਾ ਜਾਂ ਫਿਰ ਸੰਗਰੂਰ ਬਲੱਡ ਬੈਂਕ ਹੈ, ਉੱਥੇ ਜਾ ਕੇ ਦੇ ਦਈਦਾ। ਤੇ ਬਹੁਤ ਹੀ ਵਧੀਆ ਸੰਸਥਾ ਇਹ।
ਸਤਿ ਸ਼੍ਰੀ ਅਕਾਲ ਬਾਈ।
ਤੇ ਔਰ ਬਹੁਤ ਹੀ ਵਧੀਆ ਨੇਕ ਤੇ ਵਧੀਆ ਕੰਮ ਕਰਦੇ ਨੇ।
ਸਰ, ਕੀ
ਨਹੀਂ, ਬਹੁਤ ਚੰਗਾ ਉਪਰਾਲਾ ਇਹਨਾਂ ਦਾ। ਇਹਦਾ ਸਾਰੇ ਕੰਮ ਵਧੀਆ ਕੰਮ ਕਰਦੇ ਨੇ ਸਾਰੇ ਇਹ। ਤੇ ਇਹੋ ਜਿਹੀਆਂ ਸੰਸਥਾ ਹੋਰ ਵੀ ਚਾਹੀਦੀਆਂ ਨੇ ਜੋ ਲੋਕਾਂ ਦਾ ਤੇ ਸਮਾਜ ਦਾ ਭਲਾ ਕਰਨ।
ਜੋ ਦੇ ਵੱਲੋਂ।
ਨਹੀਂ, ਖੂਨ ਤਾਂ ਇਹ ਜਿੰਨਾ ਤੁਸੀਂ ਦਿੰਦੇ ਰਹੋਗੇ ਉਨਾ ਹੀ ਬਣਦਾ ਰਹਿੰਦਾ, ਠੀਕ ਹੈ ਨਾ। ਦੂਸਰਾ ਇਹ ਹੈ ਵੀ ਇਹਦੇ ਨਾਲ ਤੁਹਾਡੇ ਜਿੱਥੇ ਲੋਕਾਂ ਆਮ ਲੋਕ ਜਿਹੜੇ ਹੈਗੇ ਹਸਪੀਟਲਾਂ ਦੇ ਵਿੱਚ ਇਹਦਾ ਫਾਇਦਾ ਹੈ, ਤਾਂ ਤੁਹਾਡੀ ਸਿਹਤ ਨੂੰ ਆਪ ਨੂੰ ਵੀ ਫਾਇਦਾ। ਮੈਂ 25 ਵਾਰ ਦਿੱਤਾ ਹੈ, ਠੀਕ ਹੈ ਨਾ। ਕਦੇ ਕੋਈ ਅਜੇ ਤੱਕ ਇਹੀ ਪਰਮਾਤਮਾ ਦੀ ਕਿਰਪਾ, ਮੇਰਾ ਖਿਆਲ ਹੈ ਮੈਂ ਇੱਕ ਵੀ ਗੋਲੀ ਨਹੀਂ ਚੱਲਣ ਦਾ।
ਕੀ ਜਿੰਨੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ, ਮੈਂ ਤਾਂ ਇਹਨਾਂ ਦੇ ਨਾਲ ਜੁੜਿਆ ਹੋਇਆ, ਜਿੱਥੇ ਕਿਤੇ ਮੇਰੀ ਲੋੜ ਹੈ ਜਾਂ ਹੋਰ ਹੈ, ਜਿੱਥੇ ਵੀ ਮੈਨੂੰ ਬੁਲਾਉਂਦੇ ਨੇ ਮੈਂ ਜਾਂਦਾ।
ਹਾਂ ਸਰ।
ਉਹ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੈ। ਜੇ ਲੋਕਾਂ ਨੇ ਬਣਾਇਆ ਤਾਂ ਆਪਾਂ ਫਿਰ ਜੋ ਲੋਕਾਂ ਨਾਲ ਵਾਅਦਾ ਕੀਤਾ ਜਾਂ ਲੋਕਾਂ ਦੇ ਉਹਨਾਂ ਦੇ ਖਰੇ ਉਤਰਨ ਦੀ ਕੋਸ਼ਿਸ਼ ਹੈ ਪੂਰੀ। ਆਪਾਂ ਸਭ ਤੋਂ ਪਹਿਲਾਂ ਕਿਹਾ ਸੀ ਜਦੋਂ ਇਲੈਕਸ਼ਨ ਲੜੀ ਆ ਵੀ ਜਿਹੜਾ ਵਾਰਡ ਨੰਬਰ 9 ਹੈ ਸਭ ਤੋਂ ਸੋਹਣਾ ਹੋਊਗਾ, ਉਹ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਸੋਹਣਾ।
ਜਤਿੰਦਰ ਕੁਮਾਰ ਹੈ।
ਖੂਨਦਾਨ ਕੀਤਾ।
ਅਸਲ ਜਿਹੜਾ ਦਾਨ ਹੁੰਦਾ ਨਾ, ਉਹਦੀ ਕੋਈ ਗਿਣਤੀ ਨਹੀਂ ਹੈਗੀ। ਇਹ ਸਿਰਫ ਜਦੋਂ ਆਈਦਾ ਟਾਈਮ ਪੈ ਜਾਂਦਾ 6 ਮਹੀਨਿਆਂ ਤੋਂ ਬਾਅਦ, ਰੂਟੀਨ ਦੇ ਵਿੱਚ ਹੈ ਵੀ ਅਸੀਂ ਇਹ ਖਾਸ ਕਰਕੇ ਪਰਿਵਰਤਨ ਦਾ ਜਿੱਥੇ ਵੀ ਕੈਂਪ ਲੱਗਿਆ ਹੁੰਦਾ, ਉੱਥੇ ਮੈਂ ਜ਼ਰੂਰ ਖੂਨਦਾਨ ਕਰੀਦਾ।
ਜਾਓਗੇ?
ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜੇ ਵੀ ਨਵੀਂ ਜਨਰੇਸ਼ਨ ਹੈ, ਉਹਨੂੰ ਇਹ ਚੀਜ਼ ਚਾਹੀਦਾ ਵੀ ਸਮਾਂ ਪੈਣ ਦੇ ਉੱਤੇ ਖੂਨਦਾਨ ਕਰ ਦੇਣਾ ਚਾਹੀਦਾ। ਖੂਨਦਾਨ ਨਾਲ ਕੋਈ ਕਮੀ ਨਹੀਂ ਹੁੰਦੀ, ਇਹਦਾ 24 ਆਵਰ ਦੇ ਵਿੱਚ ਆਪਣੇ ਆਪ ਹੀ ਪੂਰਾ ਹੋ ਜਾਂਦਾ ਅਤੇ ਨਾ ਇਹਦੇ ਨਾਲ ਕੋਈ ਕਮਜ਼ੋਰੀ ਮਹਿਸੂਸ ਹੁੰਦੀ ਹੈ। ਇਹਦੇ 'ਚ ਇੱਕ ਬੈਨੀਫਿਟ ਹੈ ਵੀ ਅਗਰ ਤੁਹਾਡਾ ਜਿਹੜਾ ਖੂਨ ਹੈ ਉਹ ਰੀਸਾਈਕਲ ਹੋ ਜਾਂਦਾ। ਇਸ ਕਰਕੇ ਤੁਹਾਡੀ ਜਿਹੜੀ ਬਿਮਾਰੀਆਂ ਨੇ ਅੱਧੀਆਂ ਤਾਂ ਵੈਸੇ ਰੀਸਾਈਕਲ ਹੋਣ ਨਾਲ ਉਹ ਖਤਮ ਹੋ ਜਾਂਦੀਆਂ ਨੇ। ਖੂਨਦਾਨ ਕਰਨਾ ਖੂਨਦਾਨ ਇੱਕ ਮਹਾਂਦਾਨ ਹੈ।
ਵੈਸੇ ਤਾਂ ਹੋਰ ਵੀ ਨੇਤਰਦਾਨ ਜ਼ਰੂਰ ਕਰੋ। ਇਹ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਬਹੁਤ ਥਾਂ 'ਤੇ ਜਿੱਥੇ ਨੇ, ਉਹ ਵੀ ਹੋਣਾ ਚਾਹੀਦਾ ਅਤੇ ਖੂਨਦਾਨ ਤਾਂ ਕਰਨਾ ਹੀ ਚਾਹੀਦਾ। ਸਾਡੇ ਜਿੰਨੇ ਵੀ ਕਈ ਮਰੀਜ਼ ਨੇ ਖੂਨ ਤੋਂ ਬਗੈਰ ਮਰ ਜਾਂਦੇ ਨੇ ਅਤੇ ਉਹਨਾਂ ਨੂੰ ਖੂਨ ਦੀ ਕਮੀ ਹੁੰਦੀ ਹੈ। ਇਸ ਕਰਕੇ ਖੂਨ ਤਾਂ ਹਰੇਕ ਬੰਦੇ ਨੂੰ ਦਾਨ ਕਰਨਾ ਚਾਹੀਦਾ ਸਮਾਂ ਪੈਣ 'ਤੇ।
ਜਿਸ ਤਰ੍ਹਾਂ ਅਸੀਂ ਸਭ ਜਾਣਦੇ ਹਾਂ ਕਿ ਜਦੋਂ ਸਰਹੰਦ ਦਾ ਮਹੀਨਾ ਸ਼ੁਰੂ ਹੋ ਜਾਂਦਾ ਹੈ ਤਾਂ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ। ਇਸ ਮਹੀਨੇ ਦੇ ਵਿੱਚ ਗੁਰੂ ਸਾਹਿਬ ਆਪਣਾ ਸਾਰਾ ਸਰਬੰਸ ਵਾਰ ਗਏ ਸੀਗੇ ਕੁੱਲ ਲੋਕਾਈ ਦੇ ਲਈ। ਸੋ ਉਹਨਾਂ ਦੀ ਪ੍ਰੇਰਣਾ ਦੇ ਸਦਕਾ ਪਰਿਵਰਤਨ ਦੇ ਵੱਲੋਂ ਹਰ ਸਾਲ ਇਸ ਮਹੀਨੇ ਦੇ ਵਿੱਚ ਕਈ ਕੈਂਪ ਲਗਾਏ ਜਾਂਦੇ ਨੇ। ਸੋ ਇਹ ਦਸੰਬਰ ਦਾ ਸਾਡਾ ਸੈਕੰਡ ਕੈਂਪ ਹੈ, ਖੂਨਦਾਨ ਕੈਂਪ ਹੈ, ਜਿਹੜਾ ਕਿ ਪਰਿਵਰਤਨ ਦਫ਼ਤਰ ਧੂਰੀ ਦੇ ਵਿੱਚ ਲਗਾਇਆ ਗਿਆ। ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਇਸ ਦਿਨਾਂ ਦੇ ਵਿੱਚ ਸ਼ਰਧਾ ਦਾ ਜਿਹੜਾ ਰੂਪ ਹੈ ਉਹ ਦੁੱਗਣਾ ਚੌਗਣਾ ਹੋ ਜਾਂਦਾ ਹੈ ਤੇ ਸ਼ਰਧਾ ਦੇ ਤੌਰ ਤੇ ਲੋਕ ਖੂਨਦਾਨ ਕਰਦੇ ਆ ਤੇ ਅਨੇਕਾਂ ਸਮਾਜ ਸੇਵਾ ਦੇ ਕਾਰਜ ਕਰਦੇ ਆ। ਸੋ ਉਹਨਾਂ ਦੇ ਨਾਲ ਸੰਸਥਾ ਵੀ ਜਿਹੜੀ ਹੈ ਜੁੜੀ ਰਹਿੰਦੀ ਹੈ ਤੇ ਲੋਕ ਆਪਣਾ ਖੂਨਦਾਨ ਜਿਹੜਾ ਉਹ ਕਰਨ ਇਸ ਕੈਂਪ ਦੇ ਵਿੱਚ ਆਉਂਦੇ ਰਹਿੰਦੇ ਨੇ।
ਠੀਕ ਹੈ।
ਇਹਦਾ ਜਵਾਬ ਇਹ ਮੈਂ ਕਹਿ ਸਕਦਾ ਕਿ ਸ਼ੁਰੂਆਤ ਜਿਹੜੀ ਹੁੰਦੀ ਆ ਉਹ ਡਰ ਦੇ ਰੂਪ ਦੇ ਵਿੱਚ ਹੁੰਦੀ ਆ। ਜਿਹੜਾ ਇਨਸਾਨ ਇੱਕ ਵਾਰੀ ਖੂਨਦਾਨੀ ਬਣ ਜਾਂਦਾ ਹੈ, ਡੋਨਰ ਬਣ ਜਾਂਦਾ ਹੈ, ਤਾਂ ਉਹਦਾ ਡਰ ਚੱਕਿਆ ਜਾਂਦਾ ਹੈ। ਮੈਂ ਤਾਂ ਇਹ ਚਾਹੁੰਦਾ ਵੀ ਹਰ ਇੱਕ ਇਨਸਾਨ ਨੂੰ ਘੱਟੋ ਘੱਟ ਇੱਕ ਵਾਰੀ ਬਲੱਡ ਜ਼ਰੂਰ ਦੇਣਾ ਚਾਹੀਦਾ। ਕਾਰਨ ਇਹ ਵੀ ਹੋ ਜਾਂਦਾ ਕਿ ਕਈ ਵਾਰੀ ਸਾਡੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਜ਼ਰੂਰਤ ਪੈ ਜਾਂਦੀ ਹੈ। ਹਸਪਤਾਲ ਦੇ ਵਿੱਚ ਜਦੋਂ ਬਲੱਡ ਮੰਗਿਆ ਜਾਂਦਾ ਤਾਂ ਅਸੀਂ ਡਰ ਜਾਂਦੇ ਹਾਂ ਕਿ ਮੈਂ ਕਦੋਂ ਕਿਉਂ ਦੇਵਾਂ, ਜਾਂ ਡਰ ਦਾ ਮਾਹੌਲ ਅੰਦਰ ਹੁੰਦਾ। ਜੇ ਆਪਾਂ ਪਹਿਲਾਂ ਕੈਂਪ ਦੇ ਵਿੱਚ ਜਾਂ ਕਿਤੇ ਵੀ ਬਲੱਡ ਦਿੱਤਾ ਜਾਂਦਾ ਹੁੰਦਾ ਹੈ ਤਾਂ ਅਸੀਂ ਪਹਿਲਾਂ ਖੜ੍ਹੇ ਹੋ ਜਾਂਦੇ ਹਾਂ ਕਿ ਮੇਰਾ ਬਲੱਡ ਲੈ ਲਓ। ਸੋ ਇੱਕ ਵਾਰੀ ਜ਼ਰੂਰ ਤੁਸੀਂ ਖੂਨਦਾਨ ਕਰੋ ਸਾਰੇ। ਪਰਿਵਰਤਨ ਦੇ ਵੱਲੋਂ ਅਨੇਕਾਂ ਕਾਰਜ ਕੀਤੇ ਜਾਂਦੇ ਨੇ। ਕਾਫੀ ਬੱਚੇ ਨੇ ਜਿਨ੍ਹਾਂ ਦਾ ਰੈਗੂਲਰ ਟਰੀਟਮੈਂਟ ਚੱਲਦਾ, ਪਲਾਂਟੇਸ਼ਨ ਕੀਤੀ ਜਾਂਦੀ ਹੈ, ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਕੀਤੇ ਜਾਂਦੇ ਨੇ। ਕਿੰਨੇ ਮਕਾਨ ਜਿਹੜੇ ਸੰਸਥਾ ਦੇ ਦੁਆਰਾ ਪਵਾਏ ਜਾ ਚੁੱਕੇ ਨੇ। ਜਿੱਥੇ ਵੀ ਸਮਾਂ ਲੱਗਦਾ ਹੈ ਸਾਡੇ ਮੈਂਬਰਸ ਪਹੁੰਚ ਜਾਂਦੇ ਨੇ। ਜਿੱਥੇ ਵੀ ਸੇਵਾ ਦਾ ਮੌਕਾ ਲੱਗਦਾ ਹੈ ਸਾਡੇ ਦੁਆਰਾ ਜਿਹੜੀ ਸੇਵਾ ਉਹ ਕੀਤੀ ਜਾਂਦੀ ਹੈ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ, ਵਾਹਿਗੁਰੂ ਦੇ ਹੁਕਮ ਦੇ ਅੰਦਰ ਰਹਿ ਕੇ ਅਸੀਂ ਆਪਣਾ ਜਿਹੜਾ ਕਾਰਜ ਹੈ ਉਹ ਪੂਰਾ ਕਰਦੇ ਰਹਿੰਦੇ ਹਾਂ।
ਕਹਿਣਾ?
ਬਿਲਕੁਲ ਜੀ, ਆਪਾਂ ਸਭ ਜਾਣਦੇ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਹੈ, ਉਹ ਕਾਫੀ ਗੰਧਲਾ ਹੋ ਚੁੱਕਿਆ ਹੈ। ਹਵਾਵਾਂ ਗੰਧਲੀਆਂ ਨੇ। ਦੇਖੋ, ਜੇ ਹਵਾਵਾਂ ਸਾਫ਼ ਨਹੀਂ ਹੈਗੀਆਂ ਤਾਂ ਜੀਵਨ ਸਾਫ਼ ਨਹੀਂ ਰਹੂਗਾ। ਸੋ ਪਰਿਵਰਤਨ ਦੇ ਵੱਲੋਂ ਅਨੇਕਾਂ ਰੁੱਖ ਜਿਹੜੇ ਉਹ ਲਗਾਏ ਗਏ ਆ। ਭੋਗਾਂ ਦੇ ਉੱਪਰ, ਦੀਵਾਲੀ ਦੇ ਉੱਪਰ ਜਾਂ ਹੋਰ ਜਿੰਨੇ ਵੀ ਖੁਸ਼ੀ ਦੇ ਮੌਕੇ ਨੇ ਉਹਨਾਂ ਉੱਪਰ ਬੂਟੇ ਵੰਡੇ ਜਾਂਦੇ ਆ। ਤੁਸੀਂ ਦੇਖ ਸਕਦੇ ਹੋਵੋਗੇ ਧੂਰੀ ਦੇ ਵਿੱਚ ਜਿੰਨੇ ਵੀ ਭੋਗ ਸਮਾਗਮ ਹੁੰਦੇ ਆ, ਸਭ ਦੀ ਅੰਤਿਮ ਅਰਦਾਸ ਮੌਕੇ ਸੰਸਥਾ ਪਰਿਵਰਤਨ ਦੇ ਵੱਲੋਂ ਬੂਟੇ ਵੰਡੇ ਜਾਂਦੇ ਆ ਤਾਂ ਕਿ ਨਵੇਂ ਪੌਦੇ ਪਾਏ ਜਾ ਸਕੇ, ਲੋਕ ਜਿਹੜੇ ਆ ਉਹ ਆਪਣੇ ਆਲਾ ਦੁਆਲਾ ਸਾਫ਼ ਰੱਖਣ, ਵਾਤਾਵਰਨ ਨੂੰ ਸੰਭਾਲਣ।
ਸੰਸਥਾ ਪਰਿਵਰਤਨ ਦਾ ਇਹਦੇ ਬਾਰੇ।
ਬਿਲਕੁਲ ਜੀ, ਜਦੋਂ ਵੀ ਸਾਡੀ ਨਿਗਾਹ ਦੇ ਵਿੱਚ ਕੋਈ ਪੇਸ਼ੈਂਟ ਆਉਂਦਾ, ਮੇਰੇ ਨਾਲ ਸੁੰਦਰ ਲਾਲ ਜੀ ਖੜ੍ਹੇ ਨੇ। ਸੋ ਇਹ ਉਹ ਵਿਅਕਤੀ ਨੇ ਜਿਹੜੇ ਖੁਦ 106 ਵਾਰ ਖੂਨਦਾਨ ਕਰ ਚੁੱਕੇ ਨੇ, ਅਨੇਕਾਂ ਵਾਰੇ ਖੂਨਦਾਨ ਕਰ ਚੁੱਕੇ ਨੇ। ਅਨੇਕਾਂ ਹੀ ਮਰੀਜ਼ਾਂ ਦਾ ਇਲਾਜ ਆ ਜਿਹੜਾ ਇਹਨਾਂ ਦੁਆਰਾ ਕਰਾਇਆ ਜਾਂਦਾ, ਕਿਉਂਕਿ ਇਹ ਲਗਾਤਾਰ ਨਿਰੰਤਰ ਮਰੀਜ਼ਾਂ ਦੇ ਨਾਲ ਰਹਿੰਦੇ ਨੇ। ਚਾਹੇ ਪੇਸ਼ੈਂਟ ਦਾ ਇਲਾਜ ਲੁਧਿਆਣੇ ਤੋਂ ਚੱਲਦਾ, ਚਾਹੇ ਪੀਜੀਆਈ ਚੱਲਦਾ, ਇਹ ਨਿਰੰਤਰ ਉਹਨਾਂ ਦੇ ਨਾਲ ਰਹਿੰਦੇ ਨੇ ਤੇ ਉਹਨਾਂ ਨੂੰ ਐਂਡ ਤੱਕ ਹੈਗਾ ਜਿਹੜਾ ਇਲਾਜ ਦੇ ਲਈ ਸਹਾਈ ਹੁੰਦੇ ਨੇ।
ਸਰਦਾਰ ਰਣਜੀਤ ਸਿੰਘ ਰੰਧਾਵਾ ਜੀ ਹਲਕੇ।
ਸ਼੍ਰੋਮਣੀ ਅਕਾਲੀ ਦਲ।
ਦੇ ਵੱਲੋਂ।
ਇਹ ਸੰਸਥਾ ਪਰਿਵਰਤਨ ਦਾ ਜੀ ਬਹੁਤ ਹੀ ਅਨੇਕ ਕੰਮ ਹੈ। ਸਭ ਤੋਂ ਵੱਡਾ ਦਾਨ ਖੂਨਦਾਨ ਮੰਨਿਆ ਜਾਂਦਾ। ਜਿਵੇਂ ਹੁਣ ਆਪਾਂ ਆਮ ਪੈਸੇ ਦਾ ਦਾਨ ਦਿੰਦਾ, ਕੋਈ ਕਾਹੇ ਦਾ ਦਾਨ ਦਿੰਦਾ, ਪਰ ਜੇ ਆਪਾਂ ਸੋਚਿਆ ਜਾਏ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜਾ ਖੂਨ ਦਾ ਦਾਨ ਹੈ, ਇਹ ਸਭ ਤੋਂ ਵੱਡਾ ਦਾਨ ਹੈ। ਬਹੁਤ ਨੇਕ ਕੰਮ ਹੈ। ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਆਪਾਂ ਖੂਨ ਪਰਿਵਰਤਨ ਵਾਲਿਆਂ ਨੂੰ, ਔਰ ਬੇਨਤੀ ਕਰਦੇ ਹਾਂ ਵੀ ਜੇ ਕਿਤੇ ਸਾਨੂੰ ਸਾਡੀ ਕਿਤੇ ਵੀ ਲੋੜ ਪੈਂਦੀ ਹੈ ਤਾਂ ਅਸੀਂ ਹਰ ਟਾਈਮ ਤਤਪਰ ਰਹਾਂਗੇ।
ਜੋ ਉਹਨਾਂ ਨੂੰ।
ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਤੁਸੀਂ ਖੂਨ ਦੇਵੋਗੇ, ਦਾਨ ਕਰੋਗੇ, ਇਹ ਮਹਾਰਾਜ ਦੀ ਕਿਰਪਾ ਏਡੀ ਹੁੰਦੀ ਹੈ, ਉਨੇ ਹੀ ਇਹਨੇ ਸਰੀਰ ਦੇ ਵਿੱਚ ਆਪ ਹੀ ਬਣੀ ਜਾਂਦਾ, ਐਟੋਮੈਟਿਕਲੀ ਪੂਰਾ ਹੋ ਜਾਂਦਾ। ਸਾਰਿਆਂ ਨੂੰ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਖੂਨ ਦਿਓ, ਦਾਨ ਦਿਓ, ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਇਹੀ ਬੇਨਤੀ।